ਫਾਜ਼ਿਲਕਾ ਡਿਪਟੀ ਕਮਿਸ਼ਨਰ ਦੀ ਚੈਕਿੰਗ ਨੇ ਸਕੂਲ ਬੱਸਾਂ ਡਰਾਈਵਰਾਂ ਨੂੰ ਪਾਈਆਂ ਭਾਜੜਾਂ। ਜੀ ਹਾਂ, ਫਾਜ਼ਿਲਕਾ ਦੀ ਡਿਪਟੀ ਕਮਿਸ਼ਨਰ ਸੋਨੂ ਦੁੱਗਲ ਦੀ ਅਗਵਾਈ ਹੇਠ ਕੀਤੀ ਗਈ ਸਕੂਲ ਬੱਸਾਂ ਤੇ ਸਕੂਲ ਵੈਨਾਂ ਦੀ ਚੈਕਿੰਗ, ਜਿਸ ਤਹਿਤ ਸਕੂਲ ਵਾਹਨਾਂ ਦੀ ਚੈਕਿੰਗ ਕੀਤੀ ਗਈ ਤੇ ਸਕੂਲ ਵਾਹਨਾਂ ਦੇ ਚਲਾਨ ਵੀ ਕੀਤੇ ਗਏ ਅਤੇ ਕਈ ਸਕੂਲ ਵਾਹਨਾਂ ਦੇ ਡਰਾਈਵਰਾਂ ਨੂੰ ਚੇਤਾਵਨੀ ਦੇ ਕੇ ਛੱਡਿਆ ਗਿਆ। ਇਸ ਮੌਕੇ ਫਾਜ਼ਿਲਕਾ ਡਿਪਟੀ ਕਮਿਸ਼ਨਰ ਜੀ ਨੇ ਸਾਡੀ ਪੱਤਰਕਾਰ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਆਉਣ ਵਾਲੇ ਸਮੇਂ ਵਿੱਚ ਵੀ ਇਸੇ ਤਰ੍ਹਾਂ ਸਖਤੀ ਵਰਤੀ ਜਾਵੇਗੀ ਤੇ ਸਖਤੀ ਨਾਲ ਸਕੂਲ ਵਾਹਨਾਂ ਦੀ ਚੈਕਿੰਗ ਕੀਤੀ ਜਾਵੇਗੀ ਅਤੇ ਕਮੀ ਪਾਏ ਜਾਣ ਤੇ ਸਖਤ ਕਾਰਵਾਈ ਕੀਤੀ ਜਾਵੇਗੀ। ਇਸ ਮੌਕੇ ਦੀ ਤਸਵੀਰਾਂ ਦੌਰਾਨ ਦੇਖੋ ਖਾਸ ਤਸਵੀਰਾਂ।
ਚੈਕਿੰਗ ਹੋ ਰਹੀ ਹੈ।
ਸਕੂਲ ਬੱਸਸ ਹੈ, ਸਕੂਲ ਬੱਸਸ ਦੀਆਂ ਜਿੰਨੀਆਂ ਮੈਂਡੇਟਰੀ ਉਹਨਾਂ ਦੀ ਚੈੱਕਲਿਸਟ ਹੁੰਦੀ ਹੈ, ਉਹ ਸਾਰਾ ਕੁਝ ਹੋਣਾ ਚਾਹੀਦਾ ਹੈ। ਉਹਨੂੰ ਦੇਖਦੇ ਹੋਏ, ਉਹਦੇ ਮੱਦੇਨਜ਼ਰ ਹੀ ਅਸੀਂ ਚੈਕਿੰਗ ਕਰ ਰਹੇ ਸੀ ਕਿ ਕੀ ਡਰਾਈਵਰਸ ਆਪਣੀ ਜਿਹੜੀ ਚੈੱਕਲਿਸਟ ਦੇ ਹਿਸਾਬ ਨਾਲ ਉਹਨਾਂ ਕੋਲ ਆਰਸੀ, ਇੰਸ਼ੋਰੈਂਸ ਸਾਰਾ ਕੁਝ ਹੈ, ਮੈਡੀਕਲ ਕਿਟ, ਲੇਡੀ ਅਟੈਂਡੈਂਟ ਸਾਰਾ ਕੁਝ ਹੈ, ਉਹ ਚੈਕਿੰਗ ਕਰ ਰਹੇ ਸੀ।
ਕੁਝ ਮੈਮ ਪਾਇਆ ਗਿਆ, ਕੁਝ ਦੇਖਿਆ?
ਦੋ ਤਿੰਨ ਬੱਸਸ ਊਣਤਾਈਆਂ ਪਾਈਆਂ ਗਈਆਂ, ਉਹਨਾਂ ਦੇ ਚਲਾਨ।
ਮੈਮ, ਇੱਕ ਇਹ ਦੇਖਣ ਜਾ ਰਿਹਾ ਕਿ ਜਦੋਂ ਪਤਾ ਲੱਗਿਆ ਕਿ ਤੁਸੀਂ ਆ ਰਹੇ ਹੋ, ਕੁਝ ਵੈਨ ਚਾਲਕ ਭਜਾ ਕੇ ਲੈ ਗਏ ਵੈਨਾਂ।
ਅਸੀਂ ਇੱਕ ਦਿਨ ਭਜਾ ਲੈਣਗੇ ਜੀ, 2 ਦਿਨ ਭਜਾ ਲੈਣਗੇ, ਅਸੀਂ ਇਹਨੂੰ ਰੈਗੂਲਰ ਆਪਣੀ ਰੱਖਾਂਗੇ। ਅਸੀਂ ਕਿਤੇ ਨਾ ਕਿਤੇ, because ਇਸ ਤਰ੍ਹਾਂ ਉਹ ਬੱਚਿਆਂ ਦੀ ਜ਼ਿੰਦਗੀ ਨਾਲ ਖਿਲਵਾੜ ਨਹੀਂ ਕਰ ਸਕਦੇ। I am going to call the meeting of the principals also. Principal ਸਾਨੂੰ ਅੰਡਰਟੇਕਿੰਗ ਦੇਣਗੇ ਕਿ ਸਾਡੇ ਸਕੂਲ ਦੇ ਬੱਚੇ ਕਿਹੜੀ ਕਿਹੜੀ ਵੈਨ 'ਚ ਆ ਰਹੇ ਆ ਔਰ ਉਹਨਾਂ ਦੀ ਜੋ ਸਪੈਸੀਫਿਕੇਸ਼ਨਸ ਹੈ, ਉਹ ਪੂਰੀਆਂ ਕਰਨਗੇ।
ਅਗਰ ਮੰਨ ਲਓ ਫਿਰ ਵੀ ਕੋਈ ਜੇ ਗਾਈਡਲਾਈਨਸ ਦਾ ਪਾਲਣ ਨਹੀਂ ਹੁੰਦਾ?
ਫਿਰ ਕਾਰਵਾਈ ਹੋਏਗੀ ਜੀ, ਕਾਨੂੰਨ ਮੁਤਾਬਿਕ ਜੋ ਕਾਰਵਾਈ ਹੋਏਗੀ।
ਪਰ ਸਕੂਲਾਂ ਦੇ ਖਿਲਾਫ ਹੋਏਗੀ?
ਦੋਨਾਂ ਦੇ ਖਿਲਾਫ ਹੋਏਗੀ ਜੀ, they are also part of it. ਅਗਰ ਉਹਨਾਂ ਦੀਆਂ ਸਕੂਲ ਬੱਸਸ ਹੈ ਔਰ ਉਹਨਾਂ ਦੀ ਮੈਂਡੇਟਰੀ ਜਿਹੜੀ ਚੈੱਕਲਿਸਟ ਹੈ, ਜਿਹੜੇ ਨੋਰਮਸ ਨਹੀਂ ਪੂਰੇ ਕਰਦੇ ਆ, ਤੇ ਫਿਰ ਉਹਨਾਂ ਦੇ ਖਿਲਾਫ ਵੀ ਕਾਰਵਾਈ ਹੋਏਗੀ।
ਮੈਮ, ਪਹਿਲਾਂ ਵੀ ਚੈਕਿੰਗ ਕੀਤੀ ਗਈ ਸੀ ਤੇ ਹਲੇ ਤੱਕ ਵੀ ਜਿਹੜੀ ਅਵੇਅਰਨੈਸ ਨਹੀਂ ਆਈ ਹੈ, ਉਹਨੂੰ ਲੈ ਕੇ ਕੀ ਕਹੋਗੇ?
ਦੇਖੋ, ਅਵੇਅਰਨੈਸ ਤਾਂ ਹਮੇਸ਼ਾ ਪ੍ਰੋਸੈਸ ਹੁੰਦਾ ਚੱਲਦਾ ਰਹਿੰਦਾ ਹੈ। ਕਾਨੂੰਨ ਨੇ ਆਪਣੀ ਕਾਰਵਾਈ ਕਰਨੀ ਹੁੰਦੀ ਹੈ, ਐਡਮਿਨਿਸਟ੍ਰੇਸ਼ਨ ਨੇ ਆਪਣੀ ਕਾਰਵਾਈ ਕਰਨੀ ਹੁੰਦੀ ਹੈ, ਬਟ ਫਿਰ ਵੀ ਦੋ ਤਿੰਨ ਚਾਰ ਇਹੋ ਜਿਹੇ ਕਾਨੂੰਨ ਤੋੜਨ ਵਾਲੇ ਤਾਂ ਹੁੰਦੇ ਆ ਤੇ ਕਾਰਵਾਈ ਤਾਂ ਉਹਨਾਂ ਦੇ ਖਿਲਾਫ ਹੋਏਗੀ।
Thank you.